ਜਦੋਂ ਅਕਾਲੀ ਦਲ ਦੀ ਸਰਕਾਰ ਇਹ ਤੋਂ ਪਹਿਲਾਂ 10 ਸਾਲ ਰਹਿ ਚੁੱਕੀ ਹੈ ਜੀ, ਉਦੋਂ ਬਾਦਲ ਸਾਹਿਬ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਸੀ ਕਿ ਉਹ ਸਰਕਾਰੀ ਸ਼ੋਅ ਕਰਾਉਂਦੇ ਹੁੰਦੇ ਸੀ ਪਸ਼ੂਆਂ ਦੇ, ਜਿਵੇਂ ਕਿ ਮੱਝਾਂ ਗਾਵਾਂ ਦੇ ਦੁੱਧ ਚਵਾਈ ਦੇ, ਹੈ ਨਾ ਜੀ, ਜਾਂ ਉਹਨਾਂ ਦੀ ਸੁਨੱਖਤਾ ਦੇ, ਹੈ ਨਾ, ਵੀ ਸੋਹਣ ਪੁਣੇ ਦੇ, ਅਤੇ ਘੋੜਿਆਂ ਦੇ ਵੀ ਇੱਦਾਂ ਹੀ ਸ਼ੋਅ ਕਰਾਉਂਦੇ ਹੁੰਦੇ, ਨਾਲੇ ਰੇਸਾਂ ਕਰਾਉਂਦੇ ਹੁੰਦੇ।
ਹੂੰ
ਅਤੇ ਉਸ ਚੀਜ਼ ਨੇ ਘੋੜਿਆਂ ਦਾ ਵੀ ਅਤੇ ਪਸ਼ੂਆਂ ਦਾ ਵੀ ਇੱਕ ਲੈਵਲ ਜ਼ੀਰੋ ਸੀ ਅਤੇ ਬਹੁਤ ਉੱਚਾ ਲੈ ਗਏ। ਜਿੰਨਾ ਘੋੜਿਆਂ ਨੂੰ ਕੋਈ ਪੁੱਛਦਾ ਨਹੀਂ ਸੀ ਕਿ ਨਹੀਂ, ਉਹ ਘੋੜੇ ਕਰੋੜਾਂ 'ਚ ਜਾ ਵੜੇ, ਲੱਖਾਂ ਦੀ ਵੀ ਗੱਲ ਛੱਡੋ, ਕਰੋੜਾਂ 'ਚ ਜਾ ਵੜੇ ਜੀ ਉਸ ਸ਼ੋਅ ਕਰਕੇ।
ਹੂੰ ਹੂੰ
ਸੋ ਸਰਕਾਰ ਜਾਣ ਤੋਂ ਬਾਅਦ 2 ਕੁ ਸਾਲ ਕੈਪਟਨ ਸਾਹਿਬ ਨੇ ਕਰਾਇਆ, ਪਰ ਉਹ ਉਨਾ ਸ਼ੋਅ ਨਹੀਂ ਚੱਲੇ ਜਿੰਨੇ ਅਕਾਲੀ ਦਲ ਵਾਲੇ ਲੋਕਾਂ ਦੇ ਮਨ 'ਚ ਉਤਸ਼ਾਹ ਹੁੰਦਾ ਸੀ ਸ਼ੋਅ ਦਾ। ਸੋ ਇਸ ਕਰਕੇ ਅਕਾਲੀ ਦਲ ਜੇ ਜਾਨਵਰਾਂ ਦੇ ਸ਼ੋਅ ਕਾਮਯਾਬ ਕਰਨੇ ਜਾਂ ਜਾਨਵਰਾਂ ਨੂੰ ਲਿਆਉਣਾ ਆ ਵੀ ਕਿਸੇ ਇੱਕ ਬਹੁਤ ਉੱਚੇ ਲੈਵਲ 'ਤੇ ਜਾਣਾ, ਤਾਂ ਅਕਾਲੀ ਦਲ ਦੀ ਸਰਕਾਰ ਬਹੁਤ ਹੀ ਜ਼ਰੂਰੀ ਹੈ ਜੀ Punjab ਵਿੱਚ ਲਿਆਉਣੀ।
ਘੋੜਾ ਪਾਲਕਾਂ ਨੂੰ ਇਹ ਬਿਆਨ ਚੰਗਾ ਲੱਗਾ?
ਦੇਖੋ ਜੀ, ਸਭ ਦੀ ਅੱਡ ਅੱਡ ਰਾਏ ਆ। ਮੈਂ ਕਿਸੇ ਵੀ ਪਾਰਟੀ ਦੇ ਮਤਲਬ ਹੱਕ ਵੱਲੋਂ ਨਹੀਂ ਇਹ ਗੱਲ ਕਹਿੰਦਾ।
ਹੂੰ
ਮੈਂ ਖੁਦ ਮਤਲਬ ਕਿ ਆਪਦੇ ਪੁਆਇੰਟ ਆਫ View 'ਤੇ ਅਤੇ ਮੋਸਟਲੀ ਘੋੜਾ ਪਾਲਕਾਂ ਦੇ ਪੁਆਇੰਟ ਆਫ View 'ਤੇ ਇਹ ਗੱਲ ਕਹਿੰਦਾ ਕਿ Sukhbir badal ਜੀ ਨੇ ਘੋੜਿਆਂ ਦਾ ਲੈਵਲ ਬਹੁਤ ਹੀ ਉੱਚਾ ਕੀਤਾ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਗਾ ਜੀ।
ਹੂੰ ਹੂੰ ਜੀ।
ਉਹਨਾਂ ਨੇ ਮਤਲਬ ਇੱਕ ਲੈਵਲ ਤੁਸੀਂ ਲਓ, ਗਰਾਊਂਡ ਲੈਵਲ ਤੋਂ ਇੱਕ ਅੰਬਰ ਤੱਕ, ਆਸਮਾਨ ਤੱਕ ਲੈ ਕੇ ਜੀ ਘੋੜਿਆਂ ਦੇ ਲੈਵਲ ਨੂੰ।
ਹੂੰ।
ਸੋ ਇਹਨਾਂ 'ਚ ਬਹੁਤ ਵੱਡਾ ਯੋਗਦਾਨ ਆ ਉਹਨਾਂ ਜੀ।
ਬਹੁਤ ਜ਼ਿਆਦਾ ਵਧੀਆ ਮਹਿਸੂਸ ਹੁੰਦਾ ਜਦੋਂ ਮਤਲਬ ਉਦੋਂ ਇੱਕ ਫੀਲਿੰਗ ਆਉਂਦੀ ਹੈ ਕਿ ਹਾਂ, ਤੁਸੀਂ ਸਹੀ ਟਰੈਕ 'ਤੇ ਹੋ। ਤਾਂ ਉਹ ਵਾਲੀ ਫੀਲਿੰਗ ਮੈਨੂੰ ਹਮੇਸ਼ਾ ਆਉਂਦੀ ਹੈ ਜਦੋਂ ਵੀ ਮੈਂ ਕਿਤੇ ਵੀ ਜਾਵਾਂ, ਕਿਤੇ ਵੀ ਮੈਨੂੰ ਮੇਲੇ, ਕਿਸੇ ਮੇਲੇ 'ਤੇ, ਕਿਸੇ ਸ਼ੋਅ 'ਤੇ ਜਾਵਾਂ, ਤਾਂ ਮੈਨੂੰ ਇਹ ਫੀਲਿੰਗ ਜ਼ਰੂਰ ਆਉਂਦੀ ਕਿ ਹਾਂ ਕੋਮਲ, ਤੂੰ ਸਹੀ ਟਰੈਕ 'ਤੇ ਆ।